ਆਪੇ ਲਾਣ ਦੇ।
ਹਾਂ।
ਨਹੀਂ, ਆਪੇ ਲਾਈ ਹੈ।
ਨਹੀਂ, ਆਪੇ ਲਾਈਆਂ ਚੂੜੀਆਂ। ਇਹ ਇੱਕ ਲਾਤੀ ਆ, ਇੱਕ ਪਾਤੀ ਉਹਦੇ ਵਿੱਚ। ਇਹ ਦੂਜੀ ਵੀ ਲਾਤੀ ਆ, ਲਾਤੀ ਦੂਜੀ ਵੀ।
ਉਹ ਕੁਛ ਕੱਢਿਆ, ਇਹ ਉਹ ਹੀ ਰੁਮਾਲ।
ਉਹ ਰੁਮਾਲ ਕੱਢਿਆ ਉਹਨੇ।
ਨਹੀਂ, ਕਾਗਜ਼, ਲਿਫਾਫਾ, ਇਹ ਕਾਗਜ਼ ਆਈ ਹੈ।
ਹਾਂ।
ਇਹ ਵੀ ਕਾਗਜ਼ ਆ।
ਉਹ ਚੂੜੀਆਂ ਤੇ ਉਹਨੇ ਜਨਾਨੀ ਨੇ ਪਹਿਲਾਂ ਹੀ ਫੜ ਲਈਆਂ ਤੁਹਾਡੇ ਕੋਲ, ਤੁਹਾਨੂੰ ਨਹੀਂ ਪਤਾ ਲੱਗਾ? ਹਾਂ, ਜਨਾਨੀ ਨੇ ਫੜ ਲਈਆਂ।
ਦੇਤੀਆਂ ਫੜ ਕੇ।
ਉਹ ਉਹਨੇ ਕੱਲਾ ਕਾਗਜ਼ ਲੈ ਲਿਆ ਨਾ।
ਹਾਂ।
ਉਹਨੇ ਕਾਗਜ਼ ਫੋਲਡ ਕਰਤਾ ਹੁਣ ਬੰਦੇ ਨੇ, ਅੰਦਰੋਂ ਜੇਬ ਚੋਂ ਕਾਗਜ਼ ਕੱਢਿਆ ਤੇ ਕਾਗਜ਼ ਫੋਲਡ ਕਰਤਾ।
ਹਾਂ।
ਚੂੜੀਆਂ ਜਨਾਨੀ ਕੋਲ ਤੇ ਕਾਗਜ਼ ਫੋਲਡ ਕਰਕੇ ਮੰਮੀ ਨੂੰ ਦੇ ਦਿੱਤਾ।
ਕੀਤਾ ਉਹਨਾਂ ਨੇ ਪਹਿਲਾਂ, ਸੁੱਧ ਬੁੱਧ ਦਾ ਨਹੀਂ ਪਤਾ ਉਹਨਾਂ ਨੂੰ ਕੀ ਕਰਨ ਦੇ।
ਇਹ ਉਹ ਕਰ ਲਈਆਂ। ਰੁਮਾਲ ਚ ਪਤਾ ਨੀ ਕੀ ਫੋਲਣ ਦੇ ਆ। ਇਹ ਰੁਮਾਲ ਦਿੱਤਾ ਈ ਮੰਮੀ ਨੇ, ਮੁੰਦਰੀ ਵੀ ਲਾਤੀ ਉਹ।
ਚਲੋ।
ਇਹ ਮੁੰਦਰੀ ਦੇਤੀ। ਕਾਵਿਆ ਦੇਖ ਲੈ, ਦੇਖਦੀ ਪਈ ਆ, ਪਰ ਕਾਵਿਆ ਵਿਚਾਰੀ ਕੀ ਕਰਦੇ ਆ।
ਬੱਚੇ ਨੇ ਕੀ ਪਤਾ, ਬੱਚੇ ਨੂੰ।
ਨਿਆਣੇ ਨੂੰ ਕੀ ਪਤਾ।